ਹਰੇਕ ਪਾਸੇ ਨੂੰ ਗਰੀਬ ਹੀ ਮਰਦਾ। ਲੋਕਾਂ ਤੋਂ ਫਾਇਦਾ ਲੈਣ ਵਾਲੇ ਉਹ ਤਾਂ ਕੋਠੀਆਂ 'ਚ ਬੈਠੇ, ਗੱਡੀਆਂ 'ਚ ਬੈਠੇ, ਸਾਰਾ ਕੁਝ ਆਪਣੇ ਘਰਾਂ 'ਚ ਬੈਠੇ। ਆਪਣੀ ਫਸਲ ਆਪ ਆਪ ਮਿਹਨਤ ਕਰਕੇ ਆਪ ਵੇਚਣ ਲਈ, ਫੇਰ ਹੋਰ ਮੰਗਾਂ ਲਈ ਫਿਰ ਇੱਥੇ ਧਰਨੇ ਲਾਉਣੇ ਪੈਂਦੇ। ਹੈ ਤਾਂ ਇਹ ਜੱਟ ਦੀ ਜੂਨ ਬੁਰੀ ਗੱਲ ਠੀਕ ਆ ਗਈ। ਲੋਕਾਂ ਨੂੰ ਨਿਕਲਣਾ ਚਾਹੀਦਾ ਬਾਹਰ, ਪਰ ਇਹਦੇ ਨਾਲ ਹੀ ਇੱਕ ਅਸੀਂ ਮੈਸੇਜ ਵੀ ਦੇਣਾ ਚਾਹੁੰਦੇ ਵੀ ਅੱਜ ਇਹ ਇਹਨਾਂ ਤੇ ਆਈ ਹੈ, ਕੱਲ੍ਹ ਨੂੰ ਹਰੇਕ ਵਰਗ ਤੇ ਆਉਣੀ।
ਸੋ ਬਿਲਕੁਲ ਪਰਮ ਭਾਈ, ਕਿਵੇਂ ਦੇਖਦੇ ਹੋ ਅੱਜ ਜਿਹੜਾ ਕਿ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀਗੀ? ਪਹਿਲਾਂ ਤਾਂ ਕਿਸਾਨ ਜਿਹੜਾ ਕਿ ਪੂਰੀ ਕੜਾਕੇ ਦੀ ਠੰਡ 'ਚ ਆਪਣੀ ਫਸਲ ਵਾਹੁੰਦਾ ਹੈ, ਜ਼ਮੀਨਾਂ ਨੂੰ ਪਾਣੀ ਦਿੰਦਾ ਹੈ, ਫਿਰ ਉਹਨੂੰ ਸਹੀ ਮੁੱਲ ਨਹੀਂ ਮਿਲਦਾ, ਫਿਰ ਉਹ ਕੜਾਕੇ ਦੀ ਠੰਡ 'ਚ ਸੜਕਾਂ ਤੇ ਹੈ। ਕੀ ਉਹੀ ਗੱਲ ਹੋ ਗਈ ਬੱਬੂ ਮਾਨ ਦੀ, ਕਹਿੰਦਾ "ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ"?
ਗੱਲ ਐਦਾਂ, ਹਰੇਕ ਪਾਸੇ ਨੂੰ ਗਰੀਬ ਹੀ ਮਰਦਾ, ਤੇ ਮੈਂ ਸਮਝਦਾ ਇਹ ਅਮੀਰ ਨਹੀਂ, ਗਰੀਬ ਹੀ ਮਰਦਾ ਤੇ ਮਿਹਨਤੀ ਮਜ਼ਦੂਰ ਹੀ ਮਰਦਾ। ਹਰੇਕ ਪਾਸੇ ਨੂੰ ਜਿਹੜੇ ਲੋਕਾਂ ਤੋਂ ਫਾਇਦਾ ਲੈਣ ਵਾਲੇ ਉਹ ਤਾਂ ਕੋਠੀਆਂ 'ਚ ਬੈਠੇ, ਗੱਡੀਆਂ 'ਚ ਬੈਠੇ, ਸਾਰਾ ਕੁਝ ਆਪਣੇ ਘਰਾਂ 'ਚ ਬੈਠੇ। ਤੇ ਪਹਿਲਾਂ ਤਾਂ ਤੁਸੀਂ ਕਿਹਾ ਬੀਜਣ ਵੇਲੇ ਬੀਜ ਦਾ, ਫਿਰ ਰੇਹਾਂ ਦਾ, ਫਿਰ ਨਕਲੀਆਂ ਦਾ, ਸਪਰੇਹਾਂ ਦਾ, ਫਿਰ ਜਾਲੀ ਅਸਲੀ ਦਾ, ਤੇ ਫਿਰ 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 ਪਾਣੀ ਦਾ, ਫਿਰ ਰਾਖੀ ਦਾ, ਜਾਨਵਰਾਂ ਤੋਂ ਰਾਖੀ ਦਾ, ਫਿਰ ਪਾਣੀ ਦਾ, ਫਿਰ ਮੋਟਰਾਂ ਦੇ ਜਿਹੜੇ ਆਪਣਾ ਕਹਿ ਸਕਦੇ ਵੀ ਅੱਜ ਜਿਹੜਾ ਵੀ ਕੋਈ ਵੀ ਮਹਿੰਗੀ, ਹਰੇਕ ਚੀਜ਼ ਮਹਿੰਗੀ ਹੋ ਗਈ, ਚਾਹੇ ਉਹ ਰੇਤ ਤੋਂ ਲੈ ਕੇ ਲਾ ਲੈ, ਫਿਰ ਵਢਾਈ ਦਾ ਲਾ ਲੈ, ਮਜ਼ਦੂਰ ਮਿਲਦਾ ਨਹੀਂ ਕਬੈਨਾਂ ਨਾਲ, ਫਿਰ ਪਰਾਲੀ ਸਾੜਨ ਦਾ ਆ ਗਿਆ ਜੀ, ਫਿਰ ਵੇਚਣ ਦਾ ਆ ਗਿਆ।
ਫਿਰ ਸਾਰੀ ਰਾਤ ਕੜਾਕੇ ਦੀ ਠੰਡ 'ਚ ਪਾਣੀ ਲਾਉਣਾ, ਫਸਲ ਦੀ ਰਾਖੀ।
ਵੇਚਣ ਦਾ ਤੁਸੀਂ ਇਹ ਦੇਖੋ ਵੀ ਧਰਨੇ ਲਾਉਣੇ ਪੈਂਦੇ, 200-200 ਰੁਪਈਆ ਤਕਰੀਬਨ ਉੱਥੇ ਜਿਹੜਾ ਕਾਟ ਕੱਟੀ ਗਈ ਹੈ, ਤੇ ਉਹਨੂੰ ਵੇਚਣ ਲਈ ਆਪਣੀ ਫਸਲ ਆਪ ਆਪ ਮਿਹਨਤ ਕਰਕੇ ਆਪ ਵੇਚਣ ਲਈ, ਫੇਰ ਹੋਰ ਮੰਗਾਂ ਲਈ ਫਿਰ ਇੱਥੇ ਧਰਨੇ ਲਾਉਣੇ ਪੈਂਦੇ। ਹੈ ਤਾਂ ਇਹ ਜੱਟ ਦੀ ਜੂਨ ਬੁਰੀ ਗੱਲ ਠੀਕ ਆ ਗਈ। ਤੇ ਮੇਰੇ ਖਿਆਲ ਤਾਂ ਵੀ ਲੋਕਾਂ ਨੂੰ ਨਿਕਲਣਾ ਚਾਹੀਦਾ ਬਾਹਰ। ਤੇ ਇਹ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਜੇ ਲੋਕ ਬਣਾ ਸਕਦੇ ਤਾਂ ਇਹਨਾਂ ਨੂੰ ਗੇਰ ਵੀ ਸਕਦੇ, ਤੇ ਲੋਕਾਂ ਨੂੰ ਨਿਕਲਣਾ ਚਾਹੀਦਾ, ਲੋਕਾਂ ਦੇ ਨਿਕਲਣ ਨਾਲ ਹੀ ਹੱਲ ਹੋਣਗੇ ਇਹ ਮਸਲੇ।
ਕੀ ਲੱਗਦਾ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ ਅਜੇ ਤੱਕ, ਜਿਹੜੇ ਕਹਿੰਦੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ?
ਸਰਕ ਜੂਗੀ ਜੂੰ ਵੀ ਸੂੰ ਸਰਕਾਣੇ ਵਾਸਤੇ ਅੱਜ ਧਰਨੇ ਲਾਏ ਗਏ ਨੇ, 300 ਜਗ੍ਹਾ ਤੇ ਧਰਨੇ ਨੇ ਪੂਰੇ ਪੰਜਾਬ ਦੇ ਵਿੱਚ। ਰੇਲਵੇ ਤੇ 150-200 ਰੇਲਾਂ ਅੱਜ ਠੱਪ ਨੇ, ਬੰਦ ਨੇ। ਤੇ ਇਹ ਆਉਣਗੇ ਲੋਕ ਲਾਗੇ, ਆਪ ਮੁਹਾਰੇ ਲਾਗੇ ਆਉਣ, ਚਾਹੇ ਉਹ ਜਥੇਬੰਦੀਆਂ ਦੇ, ਵੱਖ-ਵੱਖ ਜਥੇਬੰਦੀਆਂ ਦੇ ਲੋਕ ਆਪ ਮੁਹਾਰੇ ਪਿੰਡਾਂ ਚੋਂ ਨਿਕਲ ਗਏ, ਅੱਜ ਲੋਕ ਸੜਕਾਂ ਤੇ ਆਏ ਨੇ। ਤੇ ਮੈਂ ਲੋਕ ਤੁਹਾਡੇ ਰਾਹੀਂ ਪ੍ਰੈਸ ਦਾ, ਖਾਸ ਤੌਰ ਤੇ ਸਾਡੀ ਪ੍ਰੈਸ ਦਾ ਵੀ ਧੰਨਵਾਦ ਕਰਦਾ ਵੀ ਲੋਕਾਂ ਦੀ ਆਵਾਜ਼ ਆ ਜਿਹੜੀ ਸਰਕਾਰਾਂ ਤੱਕ ਪਹੁੰਚਾਉਂਦੀਆਂ ਨੇ, ਸਭ ਦਾ ਧੰਨਵਾਦ ਹੈ। ਪਰ ਇਹਦੇ ਨਾਲ ਹੀ ਇੱਕ ਅਸੀਂ ਮੈਸੇਜ ਵੀ ਦੇਣਾ ਚਾਹੁੰਦੇ ਵੀ ਅੱਜ ਇਹ ਇਹਨਾਂ ਤੇ ਆਈ ਹੈ, ਕੱਲ੍ਹ ਨੂੰ ਹਰੇਕ ਵਰਗ ਤੇ ਆਉਣੀ ਹੈ, ਹਰੇਕ ਵਰਗ ਤੇ ਆਉਣੀ ਹੈ।
ਬਿਲਕੁਲ।
ਨਿਕਲਣਾ ਤਾਂ ਪੈਣਾ ਹੀ ਹੈ ਜੀ, ਅੱਜ ਨਾ ਨਿਕਲਣੇ ਫਿਰ ਨਿਕਲਣ ਦਾ ਕੋਈ ਫਾਇਦਾ ਨਹੀਂ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਮੋਹਾਲੀ ਦੀਆਂ ਤਸਵੀਰਾਂ ਨੇ, ਜੇ ਕਿ ਦੱਸਿਆ ਪੂਰੇ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਜਿਹੜੇ ਕਿ ਅੱਜ ਪੰਜਾਬ ਬੰਦ ਦੀ ਕਾਲ ਨੂੰ ਲੈ ਕੇ ਵੱਡੇ ਪੱਧਰ ਤੇ ਜਿਹੜੇ ਕਿ ਸੜਕਾਂ ਤੇ ਧਰਨੇ ਲੱਗੇ ਹੋਏ ਨੇ। ਸ਼ਾਮੀ 4 ਵਜੇ ਤੱਕ ਜਿਹੜਾ ਕਿ ਇਹ ਧਰਨਾ ਇਸੇ ਤਰ੍ਹਾਂ ਬਰਕਰਾਰ ਰਹੂਗਾ। ਦੇਖਾਂਗੇ ਇਸ ਧਰਨੇ ਤੋਂ ਬਾਅਦ ਸਰਕਾਰ ਨਾਲ ਕੀ ਰਾਬਤਾ ਬਣਦਾ ਹੈ, ਸਰਕਾਰ ਕਿਸਾਨਾਂ ਦੇ ਮਸਲੇ ਹੱਲ ਕਰਦੀ ਹੈ ਜਾਂ ਨਹੀਂ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਸਾਡੂ, The Summer News, Mohali.